D I G Bhullar ਤੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰਨ ਦੀ ਤਿਆਰੀ ਸੀਬੀਆਈ ਨੇ ਸ਼ੁਰੂ ਕਰ ਦਿੱਤੀ ਹੈ। DIG ਭੁੱਲਰ ਨੇ ਕੁੱਲ ਸੋਲਾਂ ਕਰੋੜ ਦੀ ਜਾਇਦਾਦ ਦਾ ਵੇਰਵਾ ਹੁਣ ਤੱਕ ਸਰਕਾਰ ਨੂੰ ਦਿੱਤਾ ਹੈ। ਰੋਪੜ ਰੇਂਜ ਦੇ ਦੋ ਆਈਪੀਐਸ ਅਫਸਰਾਂ ਤੋਂ ਪੁੱਛਗਿੱਛ ਹੋਈ ਹੈ DIG ਭੁੱਲਰ ਵਾਲੇ ਮਾਮਲੇ ਦੇ ਵਿੱਚ। ਪੂਰੀ ਖਬਰ ਕੀ ਹੈ, ਆਓ ਝਾਤ ਮਾਰ ਲੈਂਦੇ ਹਾਂ। ਸੀਬੀਆਈ ਨੇ ਸਸਪੈਂਡ ਕੀਤੇ DIG ਹਰਚੰਦ ਸਿੰਘ ਭੁੱਲਰ ਦੇ ਖਿਲਾਫ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕਰਨ ਦੀ ਤਿਆਰੀ ਸ਼ੁਰੂ ਕਰ ਲਈ ਹੈ। ਇੱਥੇ ਦੱਸਦੇ ਚੱਲੀਏ ਕਿ DIG ਭੁੱਲਰ ਅਤੇ ਉਸ ਦਾ ਵਿਚੋਲੀਆ ਕ੍ਰਿਸ਼ਾਨੂ ਫਿਲਹਾਲ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ। ਸੀਬੀਆਈ ਚੰਡੀਗੜ੍ਹ ਦੇ ਐਂਟੀ ਕਰਪਸ਼ਨ ਬਿਊਰੋ ਟੀਮ ਨੇ ਰੋਪੜ ਰੇਂਜ ਦੇ ਦੋ ਆਈਪੀਐਸ ਅਧਿਕਾਰੀਆਂ ਨਾਲ ਸੰਪਰਕ ਕਰਕੇ ਭੁੱਲਰ ਦੇ ਸਰਵਿਸ ਰਿਕਾਰਡ ਤੇ ਸਵਾਲ ਜਵਾਬ ਕੀਤੇ ਨੇ। ਸੂਤਰਾਂ ਦੀ ਮੰਨੀਏ ਤਾਂ ਜਲਦ ਹੀ ਇੱਕ ਐਸਪੀ ਤੇ ਦੋ ਡੀਐਸਪੀ ਰੈਂਕ ਦੇ ਅਧਿਕਾਰੀਆਂ ਤੋਂ ਵੀ ਸੀਬੀਆਈ ਪੁੱਛਗਿੱਛ ਕਰ ਸਕਦੀ ਹੈ। DIG ਭੁੱਲਰ ਦੀ ਪ੍ਰਾਪਰਟੀ ਦੀ ਰਿਟਰਨ ਵੀ ਸਾਹਮਣੇ ਆਈ ਹੈ। ਭੁੱਲਰ ਨੇ ਪੰਜਾਬ ਸਰਕਾਰ ਦੇ ਰਾਹੀਂ ਗ੍ਰਹਿ ਮੰਤਰਾਲੇ ਨੂੰ ਆਪਣੀ ਸਾਲਾਨਾ ਪ੍ਰਾਪਰਟੀ ਰਿਟਰਨ ਦਾ ਹਲਫਨਾਮਾ ਦਿੱਤਾ ਹੈ। ਉਸ ਦੇ ਵਿੱਚ ਦੱਸਿਆ ਗਿਆ ਹੈ ਕਿ ਕੁੱਲ ਸੋਲਾਂ ਕਰੋੜ ਦੀ ਅਚਲ ਜਾਇਦਾਦ ਦੇ ਉਹ ਮਾਲਕ ਨੇ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਸਾਲਾਨਾ ਆਮਦਨ ਕਰੀਬ ਸਤਾਈ ਲੱਖ ਰੁਪਏ ਅਤੇ ਪਰਿਵਾਰ ਦੀ ਗਿਆਰਾਂ ਲੱਖ ਪੰਜਾਹ ਹਜ਼ਾਰ ਰੁਪਏ ਦਿਖਾਈ ਹੈ, ਜਿਸ ਦਾ ਕੁੱਲ ਜੋੜ ਅਠੱਤੀ ਲੱਖ ਪੰਜਾਹ ਹਜ਼ਾਰ ਰੁਪਏ ਬਣਦਾ ਹੈ। ਭੁੱਲਰ ਨੇ ਕੇਂਦਰ ਸਰਕਾਰ ਨੂੰ ਇੱਕ ਜਨਵਰੀ ਵੀਹ ਸੌ ਪੱਚੀ ਤੱਕ ਦੀ ਜੋ ਪ੍ਰਾਪਰਟੀ ਰਿਟਰਨ ਜਮ੍ਹਾਂ ਕਰਵਾਈ ਸੀ, ਉਸ ਦੇ ਵਿੱਚ ਪਰਿਵਾਰ ਦੀਆਂ ਕੁੱਲ ਅੱਠ ਜਾਇਦਾਦਾਂ ਦਾ ਵੇਰਵਾ ਹੈ। ਰਿਟਰਨ ਦੇ ਅਨੁਸਾਰ ਭੁੱਲਰ ਦੀ ਮਹੀਨੇ ਦੀ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਰੁਪਏ ਹੈ, ਜਿਸ ਤੇ ਅਠਵੰਜਾ ਪਰਸੈਂਟ ਡੀਏ ਜੁੜਨ ਤੋਂ ਬਾਅਦ ਕੁੱਲ ਤਨਖਾਹ ਤਿੰਨ ਲੱਖ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਬਣਦੀ ਹੈ ਤੇ ਇਨਕਮ ਟੈਕਸ ਕੱਟਣ ਤੋਂ ਬਾਅਦ ਸਾਲਾਨਾ ਤਨਖਾਹ ਤਕਰੀਬਨ ਸਤਾਈ ਲੱਖ ਰੁਪਏ ਦੱਸੀ ਗਈ ਹੈ, ਜਦੋਂ ਕਿ ਹੋਰ ਸਰੋਤਾਂ ਤੋਂ ਗਿਆਰਾਂ ਲੱਖ ਚੁਤਾਲੀ ਹਜ਼ਾਰ ਰੁਪਏ ਸਾਲਾਨਾ ਦਿਖਾਏ ਗਏ ਨੇ। ਤਾਂ ਇਸ ਤਰ੍ਹਾਂ ਦੇ ਨਾਲ ਕੁੱਲ ਆਮਦਨ ਅਠੱਤੀ ਲੱਖ ਚੁਤਾਲੀ ਹਜ਼ਾਰ ਰੁਪਏ ਬਣਦੀ ਹੈ। ਇੱਕ ਰਿਪੋਰਟ ਦੇ ਅਨੁਸਾਰ ਸੀਬੀਆਈ ਭੁੱਲਰ ਦੇ ਅਧੀਨ ਆਉਂਦੇ ਵਿਭਾਗ ਦੇ ਅਧਿਕਾਰੀਆਂ ਤੋਂ ਨਾ ਸਿਰਫ ਰਿਸ਼ਵਤ ਕਾਂਡ ਨੂੰ ਲੈ ਕੇ ਸਵਾਲ ਕਰ ਰਹੀ ਹੈ, ਬਲਕਿ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਸਰਵਿਸ ਦੇ ਦੌਰਾਨ ਭੁੱਲਰ ਨੇ ਆਪਣੇ ਜੂਨੀਅਰ ਅਧਿਕਾਰੀਆਂ ਤੋਂ ਕਦੇ ਭ੍ਰਿਸ਼ਟਾਚਾਰ ਨੂੰ ਬੜਾਵਾ ਦੇਣ ਨੂੰ ਲੈ ਕੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੋਈ ਕੰਮ ਕਰਨ ਲਈ ਕਿਹਾ ਸੀ ਜਾਂ ਫਿਰ ਨਹੀਂ। ਇਹਨਾਂ ਸਾਰੇ ਸਵਾਲਾਂ ਤੇ ਰਿਸ਼ਵਤਖੋਰੀ ਦੀਆਂ ਹੋਰ ਪਰਤਾਂ ਦੇ ਜ਼ਰੀਏ ਸੀਬੀਆਈ ਭੁੱਲਰ ਦੀ ਬੇਨਾਮੀ ਜਾਇਦਾਦ ਦਾ ਟ੍ਰਾਂਜੈਕਸ਼ਨ ਮੋਡ ਦਾ ਪਤਾ ਲਾਉਣ ਦੇ ਵਿੱਚ ਜੁਟ ਗਈ ਹੈ। ਅਧਿਕਾਰੀਆਂ ਦੀ ਮੰਨੀਏ ਤਾਂ ਰੇਡ ਦੇ ਦੌਰਾਨ ਸੈਕਟਰ ਚਾਲੀ ਦੀ ਕੋਠੀ ਨੰਬਰ ਚੌਦਾਂ ਸੌ ਉਨਾਨਵੇਂ ਤੋਂ ਜੋ ਬੇਨਾਮੀ ਜਾਇਦਾਦ ਦੇ ਦਸਤਾਵੇਜ਼ ਬਰਾਮਦ ਹੋਏ ਨੇ, ਉਹਨਾਂ ਨੂੰ ਸਾਬਤ ਕਰਨ ਦੇ ਲਈ ਸੀਬੀਆਈ ਸਬੂਤ ਇਕੱਠੇ ਕਰਨ ਦੇ ਵਿੱਚ ਲੱਗੀ ਹੋਈ ਹੈ। ਭੁੱਲਰ ਨੇ ਸਰਕਾਰ ਨੂੰ ਆਪਣੀ ਰਿਟਰਨ ਦੇ ਵਿੱਚ ਜੋ ਜੋ ਜਾਇਦਾਦਾਂ ਦਾ ਵੇਰਵਾ ਦਿਖਾਇਆ ਹੈ, ਉਹ ਇਸ ਤਰ੍ਹਾਂ ਨੇ। ਜਲੰਧਰ ਦੇ ਕੋਟ ਕਲਾਂ ਦੇ ਵਿੱਚ ਛੇ ਕਨਾਲਾਂ ਦਾ ਫਾਰਮ ਹਾਊਸ, ਕੀਮਤ ਤਕਰੀਬਨ ਦੋ ਕਰੋੜ ਰੁਪਏ। ਇਹ ਜਾਇਦਾਦ ਉੱਨੀ ਸੌ ਤਰਾਨਵੇਂ ਦੇ ਵਿੱਚ ਵਿਰਾਸਤ ਦੇ ਵਿੱਚ ਉਹਨਾਂ ਨੂੰ ਮਿਲੀ ਸੀ। ਚੰਡੀਗੜ੍ਹ ਦੇ ਸੈਕਟਰ ਉਨਤਾਲੀ ਬੀ ਦੇ ਵਿੱਚ ਫਲੈਟ, ਮੌਜੂਦਾ ਕੀਮਤ ਡੇਢ ਕਰੋੜ ਰੁਪਏ। ਇਹ ਫਲੈਟ ਸਾਲ ਉੱਨੀ ਸੌ ਨੜਿਨਵੇਂ ਦੇ ਵਿੱਚ ਖਰੀਦਿਆ ਗਿਆ ਸੀ। ਲੁਧਿਆਣਾ ਦੇ ਇਆਲੀ ਖੁਰਦ ਪਿੰਡ ਦੇ ਵਿੱਚ ਤਿੰਨ ਕਨਾਲਾਂ ਅੱਠ ਮਰਲੇ ਜ਼ਮੀਨ ਦੀ ਕੀਮਤ ਦੋ ਕਰੋੜ ਰੁਪਏ, ਇਹ ਜ਼ਮੀਨ ਸਾਲ ਦੋ ਹਜ਼ਾਰ ਪੰਜ ਦੇ ਵਿੱਚ ਖਰੀਦੀ ਗਈ ਸੀ। ਮੁਹਾਲੀ ਸੈਕਟਰ ਨੱਬੇ ਚ ਫਲੈਟ ਜਿਹੜਾ ਕਿ ਉਹਨਾਂ ਦੇ ਵੱਲੋਂ ਦੋ ਹਜ਼ਾਰ ਪੰਜ ਦੇ ਵਿੱਚ ਖਰੀਦਿਆ ਗਿਆ ਸੀ। ਚੰਡੀਗੜ੍ਹ ਸੈਕਟਰ ਚਾਲੀ ਬੀ ਦੇ ਵਿੱਚ ਪੰਜ ਸੌ ਅਠਾਈ ਗਜ ਦੀ ਕੋਠੀ ਜਿਸ ਦੀ ਮੌਜੂਦਾ ਕੀਮਤ ਪੰਜ ਕਰੋੜ ਰੁਪਏ ਹੈ, ਜੋ ਕਿ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਖਰੀਦੀ ਗਈ ਸੀ। ਕਪੂਰਥਲਾ ਦੇ ਪਿੰਡ ਖਾਜੂਰਵਾਲਾ ਦੇ ਵਿੱਚ ਪੰਜ ਕਨਾਲਾਂ ਜ਼ਮੀਨ ਜਿਸ ਦੀ ਕੀਮਤ ਸੱਠ ਲੱਖ ਰੁਪਏ ਹੈ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਮੰਡ ਸ਼ੇਰੀਆਂ ਦੇ ਵਿੱਚ ਪੰਦਰਾਂ ਏਕੜ ਜ਼ਮੀਨ ਜਿਸ ਦੀ ਕੀਮਤ ਤਕਰੀਬਨ ਤਿੰਨ ਕਰੋੜ ਰੁਪਏ ਦੱਸੀ ਜਾ ਰਹੀ ਹੈ। ਨਿਊ ਚੰਡੀਗੜ੍ਹ ਦੇ ਓ ਮੈਕਸ ਡਿਵੈਲਪਰ ਤੋਂ ਇੱਕ ਹਜ਼ਾਰ ਇਕਤਾਲੀ ਪੁਆਇੰਟ ਸਤਾਸੀ ਗਜ ਦਾ ਪਲਾਟ ਜਿਸ ਦੀ ਕੀਮਤ ਇੱਕ ਕਰੋੜ ਸੱਠ ਲੱਖ ਰੁਪਏ ਦੱਸੀ ਜਾ ਰਹੀ ਹੈ ਕਿ ਜੋ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਖਰੀਦਿਆ ਗਿਆ ਸੀ। ਇਸ ਦੇ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਹੋਰਨਾਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।